Gurdaspur ਦੇ ਮੇਨ ਬਾਜ਼ਾਰਾਂ 'ਚ ਤੁਸੀਂ ਦੱਸੇ ਬਾਟਾ ਚੌਂਕ 'ਚ ਪੰਜਾਬ ਅੱਜ ਨਾਂ ਦੀਆਂ ਕੰਪਨੀਆਂ, ਬੜੇ ਮਸ਼ਹੂਰ ਕਾਰੋਬਾਰੀ Gurdaspur, ਜਿਹਨਾਂ ਦੁਕਾਨ ਤੇ ਦਿਨੇ ਦੁਪਹਿਰੇ ਸਵਾ ਨੌ ਵਜੇ ਅੱਜ ਫਾਇਰਿੰਗ ਕੀਤੀ ਗਈ। ਦੋ ਨੌਜਵਾਨ ਆਉਂਦੇ ਨੇ, ਇੱਕ ਦੁਕਾਨ ਤੇ ਫਾਇਰਿੰਗ ਕਰਦੇ ਨੇ। ਫਾਇਰਿੰਗ ਕਰਨ ਤੋਂ ਬਾਅਦ ਬਾਜ਼ਾਰ ਦੇ ਤੁਸੀਂ ਦੇਖ ਸਕਦੇ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਇਸ ਸਾਈਡ ਤੇ ਸਿੱਧੇ ਸਿੱਧੇ ਜਾਂਦੇ ਨੇ ਔਰ ਉਸ ਤੋਂ ਫਿਰ ਘੁੰਮ ਕੇ ਦੋ ਮਿੰਟ ਬਾਅਦ ਵਾਪਸ ਆਉਂਦੇ ਨੇ ਤੇ ਫਿਰ ਉਹ ਚਲੇ ਜਾਂਦੇ ਨੇ। ਦੇਖਣਾ ਨੌ ਸਵਾ ਨੌ ਦਾ ਟਾਈਮ ਸੀਗਾ ਔਰ ਸਵਾ ਨੌ ਵਜੇ ਗੋਲੀ ਫਾਇਰਿੰਗ ਕਰਕੇ ਇਹ ਬਾਜ਼ਾਰ ਗੁਰਦਾਸਪੁਰ ਦਾ ਮਸ਼ਹੂਰ ਬਾਜ਼ਾਰ ਆ, ਮੇਨ ਚੌਂਕ ਆ ਔਰ ਇਹ ਮਸ਼ਹੂਰ ਸ਼ਹਿਰ ਦੇ ਪੁਰਾਣੇ ਕਾਰੋਬਾਰੀ ਇਹਨਾਂ ਦੀ ਦੁਕਾਨ ਤੇ ਫਾਇਰਿੰਗ ਕਰਦੇ ਨੇ ਔਰ ਨੌਜਵਾਨ ਚਲੇ ਜਾਂਦੇ ਨੇ। ਲੇਕਿਨ ਲੇਕਿਨ ਹੁਣ ਦੇਖਦੇ ਵੀ ਇਹ ਸਾਢੇ ਗਿਆਰਾਂ ਤੋਂ ਉੱਪਰ ਟਾਈਮ ਹੋ ਚੁੱਕਾ ਤੇ ਪੁਲਿਸ ਕਰਮਚਾਰੀ ਹੁਣ ਜਾਂਚ ਕਰ ਰਹੇ, ਦੁਕਾਨ ਬਿਲਕੁਲ ਬੰਦ ਕੀਤੀ ਪਈ ਆ। ਤੁਸੀਂ ਦੇਖ ਸਕਦੇ ਦੁਕਾਨ ਦੇ ਅੰਦਰ ਕਿਸੇ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਦੇਖ ਲਓ ਵੀ ਇਹ ਪੁਲਿਸ ਦੀ ਜਾਂਚ ਸਾਢੇ ਗਿਆਰਾਂ ਹੋ ਗਏ ਨੇ, ਹੁਣ ਪੁਲਿਸ ਜਾਂਚ ਕਰ ਰਹੀ ਆ ਔਰ ਫੋਰੈਂਸਿਕ ਟੀਮਾਂ ਵਗੈਰਾ ਆਈਆਂ ਨੇ ਤੇ ਪੁਲਿਸ ਕਹਿ ਰਹੀ ਹੈ ਅਸੀਂ ਜਾਂਚ ਕਰ ਰਹੇ ਹਾਂ। ਕਿਸੇ ਵੀ ਕਰ ਮੀਡੀਆ ਕਰਮਚਾਰੀ ਨੂੰ ਜਾਂ ਹੋਰ ਕਿਸੇ ਨੂੰ ਦੁਕਾਨ ਦੇ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਤੁਸੀਂ ਦੱਸਿਆ ਵੀ ਇੱਥੇ ਜਿਹੜੇ ਦੁਕਾਨਦਾਰ ਲੋਕ ਆਂਢੀ ਗੁਆਂਢੀ ਦੁਕਾਨ ਤੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਫਿਲਹਾਲ ਤੁਸੀਂ ਦੇਖ ਸਕਦੇ ਵੀ ਇੱਥੇ ਜਿਹੜੀ ਨਾ ਗੋਲੀਬਾਰੀ ਹੋਈ ਆ, ਲੇਕਿਨ ਜਿਹੜੇ ਦੁਕਾਨਦਾਰ ਪੂਰਾ ਬਾਜ਼ਾਰ ਪੁਲਿਸ ਨੇ ਸੀਲ ਕੀਤਾ ਹੋਇਆ। ਦੇਖਦੇ ਵੀ ਪੁਲਿਸ ਨੇ ਨਾਕੇਬੰਦੀ ਕਰਕੇ ਦੋਨੇ ਬੰਨੇ ਬਾਜ਼ਾਰ ਸੀਲ ਕੀਤਾ ਹੋਇਆ, ਲੇਕਿਨ ਕਿਸੇ ਵੀ ਦੁਕਾਨਦਾਰ ਨੂੰ ਲਾਗੇ ਨਹੀਂ ਆਉਣ ਦਿੱਤਾ ਜਾ ਰਿਹਾ, ਨਾ ਕਿਸੇ ਮੀਡੀਆ ਕਰਮਚਾਰੀ ਅੰਦਰ ਦਾ ਵੀ। ਦੁਕਾਨ ਫਿਲਹਾਲ ਬੰਦ ਕੀਤੀ ਆ ਔਰ ਪੁਲਿਸ ਜਾਂਚ ਕਰ ਰਹੀ ਆ। ਦੇਖਦੇ ਫੋਰੈਂਸਿਕ ਟੀਮਾਂ ਆਈਆਂ ਨੇ, ਇੱਥੇ ਦੁਕਾਨਦਾਰ ਲੋਕ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ।
ਇਹ ਭਾਜੀ ਕੋਈ ਨੌ ਕੁ ਵਜੇ ਨੂੰ ਹੋਈ ਹੈ ਜੀ।
ਕੀ ਹੋਇਆ?
ਇਹ ਮੋਟਰਸਾਈਕਲ ਤੇ ਮੁੰਡੇ ਆਏ ਆ ਦੋ ਜੀ, ਉਹ ਇੱਥੇ ਆਏ ਖਲੋ ਕੇ ਤੇ ਉਹਨਾਂ ਨੇ ਆਂਦੇ ਫਾਇਰ ਸ਼ੁਰੂ ਕਰਤੇ ਆ ਜੀ ਦੁਕਾਨ ਤੇ, ਗੋਲੀਆਂ ਗਾਲੀਆਂ ਚਲਾਈਆਂ। ਚਲੋ ਅੰਦਰ ਮੁੰਡੇ ਨੇ ਮੁਲਾਜ਼ਮ ਨਹੀਂ ਹੈਗੇ, ਉਹ ਆਪਣੇ ਪਾਣੀ ਪੂਣੀ ਭਰਨ ਗਏ ਤੇ ਦੁਕਾਨਾਂ ਦੁਕਾਨਾਂ ਲਾਣੀਆਂ ਹੁੰਦੀਆਂ ਨੇ ਸਵੇਰੇ, ਤੇ ਜਾਨੀ ਨੇ ਮਾਨੀ ਨੁਕਸਾਨ ਨਹੀਂ ਹੋਇਆ ਕੋਈ। ਪਰ ਇਹ ਫਿਰ ਮੁੜ ਕੇ ਆਏ ਜੀ, ਇੱਕ ਵਾਪਸੀ ਗਏ ਆ, ਫਿਰ ਉਹਨਾਂ ਦਾ ਫਾਇਰ ਕੀਤੇ ਉਹਨਾਂ ਨੇ, ਕੁਝ ਬੋਲ ਕੇ ਵੀ ਗਏ, ਧਮਕੀ ਧਮਕੀ ਵੀ ਦੇ ਗਏ ਆ ਜੀ। ਹਾਂਜੀ।
ਇਹ ਕੋਈ ਇਦਾਂ ਦੀ ਬਾਜ਼ਾਰ 'ਚ ਪਹਿਲਾਂ ਦੀ ਗੱਲ ਹੋਈ ਵੀ ਥ੍ਰੈਟ ਥਰੂਟ ਵਗੈਰਾ ਆਇਆ ਜਾਂ ਪਹਿਲਾਂ ਇਦਾਂ ਦੀ ਗੱਲਾਂ ਸਾਹਮਣੇ ਆਈਆਂ?
ਨਹੀਂ ਜੀ, ਪਹਿਲਾਂ ਇਹ ਪਹਿਲੀ ਵਾਰੀ ਹੋਇਆ ਜੀ ਸਾਡੇ ਬਾਜ਼ਾਰ 'ਚ, ਇਹ ਪਹਿਲੀ ਵਾਰੀ ਹੋਇਆ ਜੀ ਪਹਿਲਾਂ।
ਇਹ ਮੇਨ ਬਾਜ਼ਾਰ ਸ਼ਹਿਰ ਦਾ ਕਿੱਦਾਂ ਅਸਰ ਪਿਆ ਸੀ ਲੋਕਾਂ ਤੇ?
ਬਹੁਤ ਅਸਰ, ਇਹਦੇ ਇੱਕੋ ਮੇਨ ਬਾਜ਼ਾਰ ਹੈ ਜੀ ਸਾਡਾ ਗੁਰਦਾਸਪੁਰ ਦਾ ਮੇਨ ਬਾਜ਼ਾਰ ਆ, ਬਾਟਾ ਚੌਂਕ ਆ ਜੀ। ਇੱਥੇ ਸਭ ਕੁਝ ਦੁਨੀਆ ਨੇ ਆਉਣਾ, ਲੋਕਾਂ ਨੇ ਆਉਣਾ, ਹੱਟ ਆ ਜੀ ਇੱਥੇ।
ਆ ਸਾਡੇ ਨਾਲ ਹੋਰ ਲੋਕ। ਹਾਂਜੀ, ਕੀ ਬਾਜ਼ਾਰ ਮਸਲਾ?
ਉਹ ਚਲੋ ਮੇਨ ਬਾਜ਼ਾਰ ਵਾ ਜੀ ਆਪਣਾ, ਇਹ ਬਾਟਾ ਚੌਂਕ ਮੇਨ ਮੰਨਿਆ ਜਾਂਦਾ ਵਾ ਜੀ। ਚਲੋ ਇਹ ਕੰਮ ਹੋਣਾ ਗਲਤ ਗੱਲ ਵਾ ਜੀ, ਇਹਦੇ ਨਾਲ ਦੁਕਾਨਦਾਰੀ ਤੇ ਕਾਰੋਬਾਰ ਤੇ ਪ੍ਰਭਾਵ ਪਏਗਾ ਜੀ। ਹੋਰ ਜਿਹੜੇ ਲੋਕੀ ਨੇ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਆ ਜੀ। ਠੀਕ ਨਹੀਂ ਕਿ ਜਿਨ੍ਹਾਂ ਤੇ ਚਲਾਈਆਂ ਕੱਲ੍ਹ ਨੂੰ ਕਿਸੇ ਹੋਰ ਦੇ ਵੀ ਚਲਾ ਜਾਣਗੇ। ਇਹ ਹੈ ਕਿ ਚਲੋ ਪੁਲਿਸ ਨੂੰ ਵੱਧ ਤੋਂ ਵੱਧ ਜਿੰਨੀ ਸਖਤ ਤੋਂ ਸਖਤ ਕਾਰਵਾਈ ਹੁੰਦੀ ਉਹਨਾਂ ਤੇ ਕੀਤੀ ਜਾਏ।
ਜੀ ਬੈਠੇ ਦੁਕਾਨ ਦੇ ਉੱਤੇ ਤੇ ਮੈਂ ਆਪੇ ਸੀ ਮੁਲਾਜ਼ਮ ਸੀ ਮੇਰਾ, ਤੇ ਲੜਕੇ ਹੀ ਦੋ ਪਹਿਲਾਂ ਉੱਥੇ ਉਹ ਨੁੱਕਰ 'ਚ ਖੜੇ ਸੀ, ਫਿਰ ਇੱਥੋਂ ਲੰਘ ਕੇ ਗਾਂਹ ਗਏ ਆ, ਜਾਂਦੇ ਜਾਂਦੇ ਫਾਇਰ ਕਰਕੇ ਤੇ ਸਿੱਧੇ ਲੰਘ ਗਏ।
ਕਿਸ ਤਰ੍ਹਾਂ ਦਾ ਹੁਲੀਆ ਸੀ ਉਹਨਾਂ ਦਾ ਜਿਹੜੇ ਬਾਹਰ ਖੜੇ ਸੀ?
ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ, ਸਿਰ ਤੇ ਵੀ ਬੰਨੇ ਦਾ ਸੀ ਪਰਨਾ ਜਿਹਾ ਤੇ ਮੂੰਹ ਤੇ ਵੀ।
ਮੋਨੇ ਸਰਦਾਰ ਭਾਜੀ?
ਸਰਦਾਰ ਹੀ ਮੇਰੇ ਹਿਸਾਬ ਨਾਲ।
ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵਗੈਰਾ ਆਈ ਹੈ ਕੋਈ?
ਨਹੀਂ ਜੀ।
ਜਾਂ ਧਮਕੀ ਭਰੀ ਕਾਲ ਜਾਂ
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਕੁਛ ਕਹਿੰਦੇ ਬੋਲ ਕੇ ਵੀ ਗਏ, ਕੁਛ ਕਹਿ ਗਏ ਕੁਛ?
ਨਾ ਨਾ, ਕੋਈ ਬੋਲਿਆ ਨਹੀਂ ਮੈਨੂੰ।
ਕੀ ਕਿੱਦਾਂ ਕਿੱਦਾਂ ਆਇਆ ਬੰਦਾ, ਗੋਲੀ ਚਲਾਈਆਂ?
ਗੋਲੀ ਚਲਾ ਕੇ ਤੇ ਚੱਲ ਗਏ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀ ਹੈ, ਇੱਕ ਚੱਲੀ ਹੈ, ਇੱਕ ਨਹੀਂ ਚੱਲੀ।
ਆ ਸ਼ੀਸ਼ਾ ਜਿਹੜਾ ਟੁੱਟਿਆ, ਇਹ ਵੀ ਗੋਲੀ ਵੱਜਣ ਕਰਕੇ?
ਹਾਂਜੀ ਹਾਂਜੀ।
ਅੱਛਾ, ਤੇ ਕਿਵੇਂ ਸਰ, ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ?
ਹਾਂਜੀ ਹਾਂਜੀ।
ਕੀ ਮ- ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਐਸਐਸਪੀ ਸਾਹਿਬ ਤੋਂ ਮ- ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਤਲਬ
ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਉਹ ਪੂਰਾ ਕਰਨਗੇ।
ਉਹਨਾਂ ਕੀ ਨਾਮ ਵੀਰ ਜੀ ਆਪਣਾ?
ਕਰਨਗੇ, ਹਾਂ। ਮੇਰਾ ਨਾਮ ਮਦਨ ਲਾਲ।
ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਵੇਲੇ ਪਰਿਵਾਰ 'ਚ ਤੁਹਾਡੇ ਮਤਲਬ?
ਡ- ਬ- ਬਾਜ਼ਾਰ 'ਚ ਦਹਿਸ਼ਤ ਪਾਈ ਇਸ ਚੀਜ਼ ਨੂੰ ਲੈ ਕੇ ਡਰ?
ਉਹ ਤਾਂ ਫਿਰ ਦਹਿਸ਼ਤ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ, ਹਰ ਬੰਦੇ ਦੇ ਮਨ 'ਚ ਦਹਿਸ਼ਤ ਹੁੰਦੀ ਹੈ।
ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਅਜਿਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾਪਰ?
ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈਗਾ, ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਜੇ ਹੈਗਾ।
ਇਹ ਅੱਜ ਪੰਜਾਬ ਆਜ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜਾ ਅਹ, ਵਾ- ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੀ ਸਰ ਵਾਰਦਾਤ ਹੋਈ ਪਤਾ ਲੱਗਾ?
ਇਹ ਗੋਲੀ ਚੱਲੀ ਇੱਕ ਪੰਜਾਬ ਆਜ ਕੰਪਨੀ ਤੇ, ਤਾਂ ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਹਾਂ, ਤੈਨੂੰ ਅਸੀਂ ਲੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਇਹ ਪਤਾ ਲੱਗਾ ਕਿੱਦਾਂ ਦੇ ਨੌਜਵਾਨ ਸੀ ਦੋ, ਕਹਿੰਦੇ ਫਾਇਰਿੰਗ ਕੀ, ਦੋ ਵਾਰੀ ਚੱਕਰ ਲਾਇਆ ਹੋਣਾ ਪੂਰੇ ਬਾਜ਼ਾਰ 'ਚ।
ਦੋ ਨ- ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਸੀ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਬਸ ਇਹ ਸਾਡੀਆਂ ਟੀਮਾਂ ਲੱਗੀਆਂ ਸੀ, ਜਲਦੀ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਸੀਸੀਟੀਵੀ ਕੈਮਰੇ
ਨਾ ਦੇਖ ਰਹੇ ਹੋ, ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ।
ਕਿ ਦਹਿਸ਼ਤ 'ਚ ਪਾਏ ਜਾ ਰਹੇ ਉਹਨਾਂ ਦਾ ਇਸ ਚੀਜ਼ ਨੂੰ ਲੈ ਕੇ ਕਾਫੀ ਦਹਿਸ਼ਤ ਦਾ ਉਹਨਾਂ ਦਾ ਕਹਿਣਾ ਵੀ ਸਰਕਾਰ ਜਾਂ ਪੁਲਿਸ ਸਖਤ ਇਹਨਾਂ ਤੇ ਕਾਰਵਾਈ ਕਰੇ, ਕਿਉਂਕਿ ਜਿਹੜੇ ਦੁਕਾਨਦਾਰ ਵੇਖੋ, ਇਹ ਕਾਰੋਬਾਰੀ ਨੇ, ਮੇਨ ਬਾਜ਼ਾਰ ਆ ਸ਼ਹਿਰ ਦਾ, ਜੇ ਕਾਰੋਬਾਰੀ ਸੁਰੱਖਿਆ ਦੀ ਤੇ ਕਿਵੇਂ ਕੰਮਕਾਰ ਪੰਜਾਬ ਦੇ ਚੱਲਣਗੇ ਤੇ ਕਾਰੋਬਾਰੀ ਕਿਵੇਂ ਕੰਮ ਆਪਣਾ ਕਰ ਸਕਣ, ਕਿਉਂਕਿ ਜਿਹੜੇ ਕਾਰੋਬਾਰੀਆਂ ਦੇ ਅਸਰ ਇਸ ਚੀਜ਼ ਦਾ ਜ਼ਰੂਰ ਪਵੇਗਾ, ਕਿਉਂਕਿ ਜੇ ਕੋਈ ਨੁਕਸਾਨ ਉਹਨਾਂ ਦਾ ਹੁੰਦਾ ਨਜ਼ਰ ਆਇਆ ਤਾਂ ਦੁਕਾਨਦਾਰੀ ਦੇ ਅਸਲ ਲੋਕ ਦੁਕਾਨਦਾਰ ਸਾਰੇ ਇਸ ਚੀਜ਼ ਨੂੰ ਲੈ ਕੇ ਪੂਰੀ ਤਰ੍ਹਾਂ ਡਰੇ ਹੋਏ ਨੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।